कमरिया कमरिया करे लापा लाप लाली पाप लागेलू कमरिया। और कौन आई है गेट पे, काम नहीं करने देते है कि दोपहर के वक्त भी कौन आई हैगी? कौन है जी, पता नहीं आ जाती हैगी। सरदार बंदा नहीं।
ਬਾਤ ਮੇਰੀ ਗੱਲ ਤਾਂ ਸੁਣ ਲੈ ਮਾੜੀ ਜੀ ਗੱਲ। ਉਹ ਯਾਰ ਆ ਰਾਮੂ, ਉਹ ਯਾਰ ਰਾਮੂ, ਉਹ ਯਾਰ ਇੱਕ ਮਿੰਟ ਗੱਲ ਤਾਂ ਸੁਣ ਲੈ ਮੇਰੀ।
कोई यार कौन नहीं है। ਬੋਲੋ ਕੀ ਹੈਗੀ?
ਇਹ ਘਰ ਮੇਰਾ ਹੀ ਹੈ ਯਾਰ।
ਤੇਰਾ ਘਰ ਹੈਗੀ? ਦਸ ਸਾਲਾਂ ਤੋਂ ਤਾਂ ਮੈਂ ਰਹਿੰਦੀ ਹੈਗੀ ਇੱਥੇ।
ਉਹ ਦਸ ਸਾਲ ਪਹਿਲਾਂ ਮੈਂ ਰਾਮੂ ਨੂੰ ਦੇ ਕੇ ਗਿਆ ਸੀ ਸਮਾਉਣ ਵਾਸਤੇ, ਵੀ ਨਾਲੇ ਤਾਂ ਆਪਣੇ ਘਰ ਦੀ ਨਿਗਾਹ ਰੱਖੀ। ਮੈਂ ਕੈਨੇਡਾ ਚਲਿਆ ਗਿਆ ਸੀ, ਮੇਰਾ ਹੀ ਘਰ ਹੈਗਾ ਇਹ। ਰਾਮੂ ਕਿੱਥੇ ਹੈ?
ਰਾਮੂ ਤਾਂ ਮੇਰਾ ਬਾਪੂ ਹੈਗੀ, ਮੇਰਾ ਬਾਪੂ ਯੂਪੀ ਮੇ ਰਹਿੰਦੀ ਹੈਗੀ। ਚਲੋ ਅੰਦਰ ਆ ਜਾ ਹੰਨੇ।
हाँ, मेरे को ब- मिला, रामू को बुला।
रामू तो यूपी में गया हैगी सरदार जी।
तो फिर तू कौन है?
मैं रामू का बेटा हैगी सरदार जी।
ਤੇ ਰਾਮੂ ਕਿੱਥੇ ਹੈ?
रामू बड़े भाई के साथ यूपी में ਰਹਿੰਦੀ हैगी, मैं पंजाब में अपने घर में ਰਹਿੰਦੀ हैगी।
ਆਹ ਘਰ ਆ, ਘਰ ਤਾਂ ਮੇਰਾ ਹੈ।
तेरे से मेरे बाप ने ली नहीं हैगी, दस साल पहले घर से ली हैगी तेरे से।
ਤੇ ਮੈਂ ਮੁੱਲ ਤਾਂ ਨਹੀਂ ਵੇਚਿਆ ਸੀ ਉਹਨੂੰ। ਉਹਨੂੰ ਸਾਂਭਣ ਵਾਸਤੇ ਲੈ ਕੇ ਗਿਆ ਸੀ, ਆਪਣੀ ਜ਼ਮੀਨ ਸਾਂਭੀ ਤੇ ਨਾਲੇ ਵੀ ਘਰ ਸਾਂਭ ਲਈ।
म- म- सरदार जी, आपने बैठना कि नहीं चला जाना हैगी बाहर में?
ਮੈਂ ਮੇਰੇ ਘਰੇ ਬੈਠਣਾ ਹੈ, ਤੂੰ ਮੈਨੂੰ ਐ ਕਿਵੇਂ ਕਹਿ ਸਕਦਾ ਹੈ?
कि मैं चले जाने हैं, करते हैं बात है। सरदार जी, इधर मेरी फैमिली हैगी, उस तरफ बैठ जाओ।
ਮੈਂ ਤੇਰਾ ਬ- ਬੈਠਕ 'ਚ ਬਹਿਣਾ ਮੇਰੀ 'ਚ।
बैठक में भी नहीं बैठना है तो नहीं बाहर चले जाती हैगी, नहीं उस तरफ बैठ जाओ सरदार जी।
ਚੱਲ ਚੰਗਾ, ਪਾਣੀ ਪੂਣੀ ਲਿਆ ਫਿਰ ਬਹਿਣਾ ਮੈਂ।
ਮੈਂ ਲੈ ਕੇ ਆਂਦੀ ਹੈਗੀ ਪਾਣੀ।
ਕਮਾਲ ਹੋ ਗਈ ਯਾਰ, ਮੇਰੇ ਘਰੇ ਨਹੀਂ ਮੈਨੂੰ ਬੈਠਣ ਦਿੰਦਾ ਯਾਰ। ਕਿਤੇ ਉਹ ਪਹਿਲਾਂ ਵਾਲੀ ਗੱਲ ਕਿਤੇ ਉਹ ਸੱਚੀ ਤਾਂ ਨਹੀਂ ਲੋਕਾਂ ਵਾਲੀ, ਕਿਤੇ ਕਹੀ ਜਾਂਦੇ ਭਈਏ ਜੇ ਨੱਪ ਲੈਂਦੇ ਆ, ਕਿਤੇ ਉਹੀ ਗੱਲ ਹੋ ਗਈ ਹੋਵੇ। ਜਵਾਕ ਜਾਂ ਗਾਲੀ ਪਈ ਜਾਂਦਾ ਕਿ ਰਾਮੂ ਨੇ ਕੋਈ ਬੰਦਾ ਬੁੰਦਾ ਹੀ ਹੋਰ ਛੱਡਤਾ, ਕੋਈ ਚਾਲ ਤਾਂ ਨਹੀਂ ਕੰਜਰ ਦਿਆਂ ਦੀ। ਚਲੋ ਕਰਦੇ ਆ ਗੱਲ, ਕੋਈ ਨਹੀਂ, ਪਾਣੀ ਪੂਣੀ ਪੀ ਕੇ ਕਰਦੇ ਆ ਗੱਲ। ਕਮਾਲ ਹੋ ਗਈ ਯਾਰ। ਅਸੀਂ ਤਾਂ ਫਿਰ ਆਪਾਂ ਮਾੜੀ ਗੱਲ, ਆਪਾਂ ਨੂੰ ਦਸ ਦਸ ਸਾਲ ਪੜਤਾਲਦੇ ਨਹੀਂ ਆ ਕੇ, ਪਹਿਲਾਂ ਆਉਣਾ ਚਾਹੀਦਾ, ਆਪਦੇ ਘਰ ਨੂੰ ਸਾਂਭਣਾ ਚਾਹੀਦਾ। ਹੁਣ ਦਸ ਸਾਲਾਂ ਬਾਅਦ ਆ ਕੇ ਕੀ ਪਤਾ ਲੱਗਦਾ ਦਸ ਸਾਲਾਂ 'ਚ ਕਿੰਨਾ ਬਦਲ ਜਾਂਦਾ।
ਲੋ ਸਰਦਾਰ ਜੀ, ਪਾਣੀ ਪੀ ਲਿਓ।
ਉਹ ਪਾਣੀ ਤਾਂ ਚੱਜ ਦੇ ਭਾਂਡੇ ਚ ਲਿਆਂਦਾ ਯਾਰ, ਕਮਾਲ ਹੋ ਗਈ ਤੇਰੀ ਯਾਰ। ਐਡੇ ਆਪਾਂ ਮੈਨੂੰ ਮੇਰੀ ਸਿਹਤ ਦੇਖ ਕੇ ਹੀ ਲਿਆਉਂਦਾ।
सरदार जी, पानी इतना ही मिलता हैगी, ਹੁਣ पानी बहुत कमी आ गई हैगी।
ਕਿਉਂ ਸਾਡੇ ਮੇਰੇ ਪੰਜਾਬ 'ਚ ਪਾਣੀ ਦੀ ਕੀ ਕਮੀ ਆ ਗਈ?
आपके पंजाब के लोगों ने पानी छोड़ छोड़ के चूना लगा लगा के सारा मुका देते हैगी।
ਲੈ ਚੱਲ ਐਂ ਚੱਲ, ਮੈਨੂੰ ਪਿਆ, ਚੱਲ ਕੋਈ ਨਹੀਂ, ਲੈ ਰੱਖ। ਮੇਰੀ ਗੱਲ ਸੁਣ।
हाँ जी।
ਤੇਰੇ ਤੂੰ ਰਾ- ਰਾਮੂ ਤੇਰਾ ਬਾਪ ਹੈ?
मेरा बाप हैगी जी।
ਰਾਮੂ ਨਾਲ ਮੇਰਾ ਬਹੁਤ ਜ਼ਿਆਦਾ ਪ੍ਰੇਮ ਸੀ, ਬਹੁਤ ਜ਼ਿਆਦਾ ਲਿਹਾਜ਼ ਸੀ।
ਤੁਹਾਡਾ ਮੈਨੂੰ ਪਤਾ ਹੈਗੀ ਜੀ ਤੁਹਾਡਾ ਪਿਆਰ ਸੀਗਾ, ਪਿਆਰ ਸੀਗਾ ਤਾਂ ਤਾਂ ਹੀ ਤਾਂ ਤੁਹਾਨੂੰ ਇੱਥੇ ਲਾ ਕੇ ਬਾਹਰ ਹੀ ਦਿੱਤਾ ਜੀ, ਨਹੀਂ ਤਾਂ ਮੈਂ ਤੁਹਾਨੂੰ ਬ- ਬਾਹਰ ਹੀ ਮੋੜ ਦੇਤਾ ਉੱਥੇ।
ਤੇ ਤੈਨੂੰ ਉਹਨੇ ਐ ਨਹੀਂ ਦੱਸਿਆ ਵੀ ਇਹ ਅੱਜ ਇਹ ਜਿਹੜਾ ਘਰ-ਬਾਰ ਹੈ ਵੀ ਆਪਾਂ ਤਾਂ ਊਂ ਸਾਂਭਦੇ ਆ, ਵੀ ਇਹ ਸਰਦਾਰ ਦਾ ਹੈ। ਤੈਨੂੰ ਐ ਦੱਸਿਆ ਨਹੀਂ ਉਹਨੇ?
नहीं, मैंने तो, तो आपके मेरे को इतना पता है, मैं लिया हुआ दस साल पहले लिया था सरकार।
ਲਿਆ, ਮੇਰੀ ਗੱਲ ਸੁਣ, ਤੇਰੇ ਬਾਪ ਨਾਲ ਮੇਰਾ ਸੀ ਬਹੁਤ ਜ਼ਿਆਦਾ ਪ੍ਰੇਮ। ਉਹਨੂੰ ਮੈਂ ਊਂ ਸਾਂਭਣ ਵਾਸਤੇ ਵੀ ਪਸ਼ੂ ਢਾਂਡਾ ਆਪਣਾ ਸਾਰਾ ਸਾਂਭ ਲਈ, ਨਾਲੇ ਆਪਣੀ ਰੱਖੀ ਜ਼ਮੀਨ ਸਾਂਭ ਕੇ ਤੇ ਵੀ ਤੂੰ ਖੇਤੀ ਕਰੀ ਚੱਲੀ। ਤੇ ਮੈਂ ਤਾਂ ਐਂ ਦੇ ਕੇ ਤੁਹਾਨੂੰ ਮੁੱਲ ਥੋੜੇ ਵੇਚਿਆ ਸੀ। ਤੂੰ ਤਾਂ ਮੇਰੇ ਨਾਲ ਐਂ ਕਰਨ ਕਰ ਰਿਹਾ।
ਤੁਸੀਂ ਕਿੱਥੇ ਚਲੇ ਹੈਗੇ ਸੀ ਪਰ?
ਮੈਂ ਕੈਨੇਡਾ ਗਿਆ ਸੀ ਅੱਜ ਤੋਂ ਦਸ ਸਾਲ ਪਹਿਲਾਂ।
ਤੇ ਹੁਣ ਕਿਉਂ ਕੈਨੇਡਾ ਸੇ ਆਏ ਹੈਗੀ?
ਉਹ ਹੁਣ ਤੁਸੀਂ ਤਿੰਨ ਸਾਲ ਹੋ ਗਏ ਠੇਕਾ ਨਹੀਂ ਪਾ ਰਹੇ ਜ਼ਮੀਨ ਦਾ ਯਾਰ। ਆਉਣਾ ਹੀ ਸੀ ਮੈਂ ਆਪਦਾ ਘਰ-ਬਾਰ ਸਾਹਮਣੇ ਹੀ ਸੀ ਆ ਕੇ।
सरदार जी, अपनी जमीन का कौन ठेका ਦਿੰਦਾ ਹੈਗੀ, ਦੱਸੋ ਜੀ।
ਉਹ ਤੇਰੀ ਤੁਹਾਡੀ ਜ਼ਮੀਨ ਕਿਵੇਂ ਹੋ ਗਈ? ਮੇਰੀ ਜ਼ਮੀਨ ਹੈ ਯਾਰ, ਕਮਾਲ ਹੋ ਗਈ ਤੇਰੀ।
दस सालों से तो हम बाही बीजी कर रहे हैं कि हमारे।
ਤੋ ਫਿਰ ਬਾਈ ਵਿੱਚ ਤੁਹਾਨੂੰ ਸਮਾਉਣ ਵਾਸਤੇ ਦਿੱਤੀ ਸੀ ਤੁਹਾਨੂੰ। ਇਹ ਠੇਕਾ ਸੱਤਰ ਹਜ਼ਾਰ ਸੀ, ਤੁਹਾਨੂੰ ਦਿੰਦੇ ਵੀ ਵੀਹ ਹਜ਼ਾਰ ਸੀ ਅਸੀਂ ਠੇਕਾ ਠੇਕੇ ਤੇ।
ਨਹੀਂ ਸਰਦਾਰ ਜੀ, ਹੁਣ ਹੈ ਨਹੀਂ ਗੇ, ਹੁਣ ਆਪਦਾ ਚਲੇ ਜਾਓ ਇਧਰ।
ਹੁਣ ਤੂੰ ਹੋਰ ਹੀ ਗੱਲਾਂ ਕਰ। ਸਰਪੰਚ ਕੌਣ ਹੈ ਇੱਥੇ? ਮੈਨੂੰ ਸਰਪੰਚ ਕੋਲੇ ਜਾ ਕੇ ਆਉਣ ਜਾਣ ਦੇ।
ਸਰਪੰਚ ਸਰਪੰਚ ਮੇਰਾ ਸਾਲੀ ਹੈਗੀ ਜੀ ਇੱਥੇ।
ਯੂਪੀ ਦਾ ਹੈ। ਕੀ ਕੀ ਨਾਂ ਕੀ ਹੈ?
ਹਾਂਜੀ, ਯੂਪੀ ਦਾ ਜੀ। ਨਾਮ ਉਸਕਾ ਦੁਬਲਾ ਹੈ ਜੀ।
ਯੂਪੀ ਦਾ ਸਰਪੰਚ ਬਣਾਦਾ ਕਿਉਂ? ਭਾਵੇਂ ਮੇਰੇ ਪਿੰਡ ਦੇ ਪੰਜਾਬੀ ਬੰਦੇ ਹੀ ਨਹੀਂ ਸੀ ਕੋਈ?
ਸਾਡੀ ਹਮਾਰੀ ਨਾ ਯੂਪੀ ਕੇ ਜਾਂਦੇ ਵੋਟ ਵਾਲੀ ਹੈਗੀ ਹੈ ਜੀ, ਵੋਟ ਜ਼ਿਆਦਾ ਵੋਟ ਜ਼ਿਆਦਾ ਹੋਗੀ ਉਸਕੇ ਵੀ ਸਰਪੰਚ ਬਣੇਗਾ ਜੀ।
ਤੋ ਅਬ ਸਾਡੇ ਪਿੰਡ ਵਾਲੇ ਜਿਹੜੇ ਹੋਰ ਬੰਦੇ ਸਾਰੇ ਭਾਗੇ ਬਾਹਰ ਉਹ।
ਬਾਹਰ ਚਲੇ, ਤੁਸੀਂ ਵੀ ਤਾਂ ਬਾਹਰ ਚਲੇ ਗਏ ਸੀ, ਉਹ ਵੀ ਸਾਰੇ ਬਾਹਰ ਚਲੇ।
ਉਹ ਅਸੀਂ ਤਾਂ ਚਲੇ ਗਏ ਸੀ, ਉਦੋਂ ਤਾਂ ਪਿੰਡ ਅੱਧਾ ਬ- ਬਹੁਤ ਜ਼ਿਆਦਾ ਪਿੰਡ ਇੱਥੇ ਹੀ ਸੀਗਾ।
ਹੁਣ ਤਾਂ ਸਾਡੇ ਯੂਪੀ ਕੇ ਵਾਲੇ ਜ਼ਿਆਦਾ ਵੋਟ ਹੈਗੀ ਜੀ।
ਚਲੋ ਮੈਂ ਫਿਰ ਤੂੰ ਮੇਰੇ ਨਾਲ ਹੁਣ ਫਿਰ ਐ ਆਹੀ ਵਿਵਹਾਰ ਕਰੇਂਗਾ? ਫਿਰ ਮੈਂ ਪਟਵਾਰੀ ਕੋਲੇ ਅਹ, ਪਟਵਾਰੀ ਕੌਣ ਹੈ ਇੱਥੇ?
ਪਟਵਾਰੀ ਹੈਗੀ ਜੀ, ਪਾਂਡੇ ਜੀ ਹੈਗੀ ਹੈ ਪਟਵਾਰੀ।
ਉਹ ਵੀ ਪਟਵਾਰੀ ਪਟ- ਪਾਂਡੇ, ਉਹ ਵੀ ਯੂਪੀ ਦਾ।
वो भी यूपी का हैगी जी।
ਕਮਾਲ ਹੋ ਗਿਆ, ਸਾਰੇ ਯੂਪੀ ਦੇ ਤੁਸੀਂ ਕਿਵੇਂ ਹੋ ਗਏ?
सरदार जी, आप आपके बच्चे तो होना आपने आपके बच्चे कहाँ पे हैगे? बाहर चले?
ਮੇਰੇ ਬ- ਹਾਂ, ਸਾਡੇ ਤਾਂ ਬਾਹਰ ਹੈਗੀ।
आपके सारे पंजाब वालों के बच्चे बाहरों करते हैं, प्लस टू पढ़ते हैं और बाहर चले जाती हैगी। हमारे बच्चे यहाँ पे रहते हैगी और पढ़ते हैगी जी। पढ़ने उसकी नौकरी लगनी हैगी जी। हमारे बच्चे नौकरी लगेंगे, आपके कैसे तो आपको तो है ही कनेडा हैगी जी।
ਆ ਫਿਰ ਆ ਜਿਹੜੇ ਇੱਥੇ ਪੜ੍ਹਦੇ ਉਹੀ ਲੱਗਦੇ ਹੁਣ। ਪ- ਪਟਵਾਰੀ ਵੀ ਯੂਪੀ ਦਾ ਇੱਥੇ ਹੁਣ।
सारे यूपी के जी, आने वाले समय में सीएम भी पंजाब का रामू ना हो।
ਐ ਤਾਂ ਨਹੀਂ ਹੋਣ ਦਿੰਦੇ ਅਸੀਂ ਫਿਰ ਪੰਜਾਬ 'ਚ। ਮੇਰੀ ਗੱਲ ਸੁਣ, ਜਦੋਂ ਤੁਹਾਨੂੰ ਸਮਾ ਕੇ ਗਏ ਸੀ ਘਰ, ਉਦੋਂ ਤੂੰ ਤਾਂ ਨਿਆਣਾ ਜਿਹਾ ਸੀ, ਨਿੱਕਾ ਜਿਹਾ, ਤੇਰੇ ਯਾਦ ਹੀ ਹੋਣੀ ਆ ਗੱਲ। ਉਹ ਤਾਂ ਤੁਸੀਂ ਬੜੇ ਚੰਗੇ ਸੀ, ਬੜੇ ਸਿਆਣੇ ਸੀ, ਤੇਰਾ ਬਾਪ ਵੀ ਬੜਾ ਸਿਆਣਾ ਲੱਗਦਾ ਸੀ ਤੇ ਮੈਨੂੰ ਚੰਗੇ ਵੀ ਬੜੇ ਲੱਗਦੇ ਸੀ।
हैगी है जी।
ਹੁਣ ਤੁਸੀਂ ਮੇਰੇ ਨਾਲ ਕ- ਕਾਕਾ ਧੋਖਾ ਕਰ ਰਹੇ ਹੋ।
आपने नहीं, मैं धोखा किया है क्या? आपने नहीं पंजाब के साथ धोखा किया है क्या?
ਅਸੀਂ ਮੈਂ ਅਸੀਂ ਕੀ ਧੋਖਾ ਕਰਤਾ ਪੰਜਾਬ ਨਾਲ?
आप पंजाब की इसी गलियों में खेले हो, पंजाब का आपने खाया पिया हैगा और पंजाब को बुरा भला कह के आप बाहर चले जाते हैगी कि पंजाब के तो हालात खराब हैगी। पंजाब के जब हालात खराब हैगी और पंजाब का तो आपको तो पंजाब के साथ खड़े होना था ना, आप तो बाहर चले जाते कि पंजाब को बुरा भला के बोल के, और आपने सिख धर्म के साथ भी आपने तो धोखा किया है कि।
ਕਿਆ ਧੋਖਾ ਸੀ? ਧੋਖਾ ਸਿੱਖ ਧਰਮ ਨਾਲ ਕੀ ਧੋਖਾ ਕਰਤਾ?
देखो आप आपका आप यहाँ से अ, कनाडा से यहाँ पे क्यों आए हैं?
ਇਹ ਤਾਂ ਮੇਰਾ ਵਤਨ ਹੈ ਮੇਰਾ, ਮੈਂ ਜੰਮਿਆ ਪਲਿਆ ਇੱਥੇ, ਮੇਰਾ ਦੇਸ਼ ਹੈ, ਮੈਂ ਇੱਥੇ ਆਇਆ ਤਾਂ ਆਇਆ, ਮੇਰਾ ਮੋਹ ਹੈ ਇੱਥੇ ਮਿੱਟੀ ਨਾਲ।
आपका मिट्टी के साथ मोह हैगी, इसीलिए आप अ, वहां से आए हैगी।
ਹਾਂ ਹੈ। ਹਾਂ।
आपके बच्चे हो, आपके जो बच्चे हैगे उसके बच्चे वहां पे पढ़ेंगे और वहां से वहां पे जन्म होगी उसका, वो उसका मोह कैसे रहेगा पंजाब के साथ? बताओ जी। जो पंजाब की धरती चरण छो प्राप्त है, गुरुओं की चरण छो पंजाब धरती हैगी और कनेडा अमेरिका तो नहीं हैगी जी।
ਹਾਂ, ਜਮਾ ਹੈ। ਨਹੀਂ ਹੈਗੀ। ਇਹ ਤਾਂ ਅਸੀਂ ਅਸੀਂ ਰੋਜ਼ ਕਰਦੇ ਹਾਂ ਗੱਲਾਂ ਇਹ ਤਾਂ।
कने हाँ, कि फिर कनेडा के और कनेडा के अमेरिका गए बच्चों को स्कूलों में कौन सा गुरुओं का इतिहास पढ़ाया जाती हैगी जी? और कोई और बच्चों के माँ बाप तो काम पे जाते हैं, कौन सिखाएगा जी गुरु के बारे, गुरुओं के बारे में कौन सा हिस्ट्री बताएगी हैगी जी? नहीं जी, आपने भी पंजाब के साथ धोखा किया है कि और कोई और कौन आने वाले समय के साथ आपके जो हो गए पोते पाते कहते हो आप हैगी, जो पोते हैगी आपके पोते सिख धर्म को कोई फॉलो नहीं करे हैगी, और जब सिख धर्म के साथ उसका रह ही को नहीं जाने हैगी जी।
ਉਹ ਤਾਂ ਮੈਨੂੰ ਵੀ ਦਿਸੀ ਜਾਂਦਾ ਜਦੋਂ ਸਾਰੇ ਪ- ਪਟਵਾਰੀ ਵੀ ਪਾਂਡੀਆ, ਸਰਪੰਚ ਕੋਈ ਦੂਬੇ ਹੈ, ਕੋਈ ਭੁੱਬੇ।